ਦੇਸੀ ਸ਼ਰਾਬ ਦੇ ਪ੍ਰੇਮੀਆਂ ਨੇ ਸ਼ਰਾਬ ਨੂੰ ਲੁਕਾਉਣ ਦਾ ਲੱਭਿਆ ਨਵਾਂ ਤਰੀਕਾ।
ਉਸ ਛੱਪੜ ਦੇ ਵਿੱਚ ਕਿਸੇ ਨੇ ਜ਼ਹਿਰੀਲੀ ਅਲਕੋਹਲ ਲੁਕਾ ਕੇ ਰੱਖੀ ਹੈ, ਜਿਸ ਤੋਂ ਸੈਂਕੜੇ ਬੋਤਲਾਂ ਸ਼ਰਾਬ ਤਿਆਰ ਹੋਣੀ ਹੈ।
ਪੁਲਿਸ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਲਈ ਮੱਝਾਂ ਵਾਲੇ ਛੱਪੜ ਦੇ ਵਿੱਚ ਲੁਕੋਈ ਦੇਸੀ ਸ਼ਰਾਬ। ਜਦੋਂ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਤਾਂ ਛੱਪੜ ਦੇ ਵਿੱਚ ਰੇਡ ਮਾਰ ਕੇ ਕੀਤਾ ਪਰਦਾਫਾਸ਼।
100-150 ਬੋਤਲ ਸ਼ਰਾਬ ਜਿਹੜੀ ਸੀ ਉਹ ਤਿਆਰ ਹੋਣੀ ਸੀ, ਜਿਸ ਨੂੰ ਅਸੀਂ ਰਿਕਵਰ ਕਰ ਲਿਆ ਹੈ।
ਮਾਮਲਾ ਬਟਾਲਾ ਦੇ ਨੇੜੇ ਪਿੰਡ ਸ਼ਾਮਪੁਰਾ ਤੋਂ ਸਾਹਮਣੇ ਆਇਆ, ਜਿੱਥੇ ਸ਼ਾਮਪੁਰਾ ਦੇ ਵਿੱਚ ਸ਼ਰਾਬ ਪ੍ਰੇਮੀਆਂ ਦੇ ਵੱਲੋਂ ਪੁਲਿਸ ਤੋਂ ਬਚਣ ਦੇ ਲਈ ਇੱਕ ਵੱਖਰਾ ਹੀ ਤਰੀਕਾ ਅਪਣਾਇਆ ਗਿਆ ਹੈ। ਦੱਸਦੇ ਕਿ ਸ਼ਰਾਬ ਪ੍ਰੇਮੀਆਂ ਨੇ ਸ਼ਰਾਬ ਲੁਕਾਉਣ ਦੇ ਲਈ ਛੱਪੜ ਦੀ ਵਰਤੋਂ ਕੀਤੀ ਆ। ਛੱਪੜ ਦੇ ਵਿੱਚ ਬੋਰੇ 'ਚ ਪਾ ਕੇ ਦੇਸੀ ਸ਼ਰਾਬ ਦੀਆਂ ਬੋਤਲਾਂ ਲੁਕਾ ਦਿੱਤੀਆਂ ਗਈਆਂ, ਪਰ ਇਸ ਬਾਬਤ ਖਬਰ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੂੰ ਮਿਲ ਜਾਂਦੀ ਆ ਤਾਂ ਉਹਨਾਂ ਦੇ ਵੱਲੋਂ ਜਦੋਂ ਆਪਣੀ ਟੀਮ ਨੂੰ ਨਾਲ ਲੈ ਕੇ ਛੱਪੜ ਦੇ ਵਿੱਚ ਜਾਂਚ ਕੀਤੀ ਜਾਂਦੀ ਆ ਤਾਂ ਉਹਨਾਂ ਦੇ ਹੱਥ ਦੇਸੀ ਸ਼ਰਾਬ ਦੀਆਂ ਬੋਤਲਾਂ ਲੱਗਦੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੇਸੀ ਸ਼ਰਾਬ ਦੀਆਂ ਬੋਤਲਾਂ ਦੀ ਗਿਣਤੀ ਤਕਰੀਬਨ 100 ਦੇ ਕਰੀਬ ਹੈ। ਹਾਲਾਂਕਿ ਇਸ ਤੋਂ ਵੀ ਵੱਧ ਬੋਤਲਾਂ ਹੋ ਸਕਦੀਆਂ ਨੇ, ਪਰ ਅਧਿਕਾਰੀਆਂ ਦਾ ਕਹਿਣਾ ਕਿ ਛੱਪੜ ਦੇ ਵਿੱਚ ਗਾਰ ਹੋਣ ਕਰਕੇ ਕੁਝ ਤਾਂ ਖਰਾਬ ਹੀ ਹੋ ਗਈਆਂ।
ਅੱਜ ਮਾਨਯੋਗ ਸਹਾਇਕ ਅਬਕਾਰੀ ਕਮਿਸ਼ਨਰ ਸ਼੍ਰੀ ਰਾਹੁਲ ਭਾਟੀਆ ਜੀ ਅਤੇ ਐਸਐਸਪੀ ਬਟਾਲਾ ਮੈਡਮ ਆਈਪੀਐਸ ਅਸ਼ਵਨੀ ਗੁਟਿਆਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਜਾਇਜ਼ ਸ਼ਰਾਬ ਦੇ ਤਹਿਤ ਪਿੰਡ ਸ਼ਾਮਪੁਰਾ ਦੇ ਛੱਪੜ 'ਚੋਂ ਖਾਸ ਮੁਖਬਰ ਦੀ ਇਤਲਾਹ ਆਈ ਸੀ ਕਿ ਉਸ ਛੱਪੜ ਦੇ ਵਿੱਚ ਕਿਸੇ ਨੇ ਜ਼ਹਿਰੀਲੀ ਅਲਕੋਹਲ ਲੁਕਾ ਕੇ ਰੱਖੀ ਹੈ, ਜਿਸ ਤੋਂ ਸੈਂਕੜੇ ਬੋਤਲਾਂ ਸ਼ਰਾਬ ਤਿਆਰ ਹੋਣੀ ਹੈ। ਸੋ ਅਸੀਂ ਐਸਐਚਓ ਕਿਲ੍ਹਾ ਲਾਲ ਸਿੰਘ, ਇੰਸਪੈਕਟਰ ਹਰਮੀਕ ਸਿੰਘ ਜੀ ਦੀ ਅਗਵਾਈ ਹੇਠ ਉਸ ਪਿੰਡ ਦੇ ਵਿੱਚ ਰੇਡ ਕੀਤਾ ਤੇ ਇੱਕ ਤੈਰਾਕੂ ਨੂੰ ਉਹ ਛੱਪੜ ਦੇ ਵਿੱਚ ਭੇਜਿਆ, ਜਿੱਥੋਂ ਇੱਕ ਤੋੜਾ ਬਰਾਮਦ ਹੋਇਆ, ਜਿਸ ਤੋਂ ਕਰੀਬ 100-150 ਬੋਤਲ ਸ਼ਰਾਬ ਜਿਹੜੀ ਸੀ ਉਹ ਤਿਆਰ ਹੋਣੀ ਸੀ, ਜਿਸ ਨੂੰ ਅਸੀਂ ਰਿਕਵਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਜੋ ਥਾਣਾ ਕਿਲ੍ਹਾ ਲਾਲ ਸਿੰਘ ਵਿੱਚ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।